ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤ ਨੂੰ ਪਤਾ ਹੈ ਜੀ, ਛੱਬੀ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਜੀ। ਸੋ ਇਸ ਦੇ ਸਬੰਧ ਵਿੱਚ ਹੁਣ ਇੱਕ ਇਸ ਚੈਨਲ ਤੋਂ ਸੀਰੀਜ਼ ਚਲਾਈ ਜਾਏਗੀ, ਜਿਸ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਾਰਾ ਹੀ ਜੀਵਨ ਤੇ ਉਹਨਾਂ ਦੇ ਜੀਵਨ ਦਾ ਸਮਕਾਲੀ ਇਤਿਹਾਸ ਸਰਵਣ ਕਰਾਵਾਂਗੇ ਜੀ। ਵੱਖਰੇ ਵੱਖਰੀਆਂ ਵੱਖਰੀਆਂ ਵੀਡੀਓਜ਼ ਰੋਜ਼-ਰੋਜ਼ ਇਸ ਚੈਨਲ ਤੋਂ ਅਪਲੋਡ ਕੀਤੀਆਂ ਜਾਣਗੀਆਂ ਜੀ ਤੇ ਸਾਰਾ ਹੀ ਇਤਿਹਾਸ ਜਿਹੜਾ ਹੈ ਉਸ ਤੋਂ ਜਾਣੂ ਕਰਵਾਵਾਂਗੇ ਜੀ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਚੈਨਲ ਦੇ ਮਾਧਿਅਮ ਤੋਂ। ਆਪ ਸਭ ਸੰਗਤ ਸਹਿਯੋਗ ਦੇਣਾ ਜੀ, ਸਾਰੀਆਂ ਹੀ ਵੀਡੀਓਜ਼ ਜ਼ਰੂਰ ਵੇਖਣੀਆਂ ਜੀ। ਇਸ ਵੀਡੀਓ ਵਿੱਚ ਉਹਨਾਂ ਦਾ ਜਨਮ ਅਤੇ ਮੁੱਢਲਾ ਜੀਵਨ, ਕਿਵੇਂ ਉਹ ਅਨੰਦਪੁਰ ਸਾਹਿਬ ਪਹੁੰਚਦੇ ਨੇ ਤੇ ਫਿਰ ਕਿਵੇਂ ਗੁਰੂ ਸਾਹਿਬ ਦੀ ਸੇਵਾ ਵਿੱਚ ਤਲਵੰਡੀ ਸਾਬੋ ਪਹੁੰਚਦੇ ਨੇ, ਉਹ ਸਾਰੀ ਗਾਥਾ ਦਾ ਬਿਆਨ ਕਰਾਂਗੇ ਜੀ। ਸੋ ਬੜੇ ਹੀ ਪਿਆਰ ਸਤਿਕਾਰ ਨਾਲ ਸਰਵਣ ਕਰਨਾ ਜੀ। ਬਾਬਾ ਦੀਪ ਸਿੰਘ ਜੀ ਦੇ ਜਨਮ, ਪਿੰਡ ਤੇ ਗੋਤ ਬਾਰੇ ਵੱਖਰੇ ਵੱਖਰੇ ਇਤਿਹਾਸਕਾਰਾਂ ਵਿੱਚ ਵਖਰੇਵਾਂ ਹੈ। ਰਤਨ ਸਿੰਘ ਭੰਗੂ ਜਿਹੜੇ ਨੇ, ਉਹ ਉਹਨਾਂ ਦਾ ਪਿੰਡ ਚਕੋਹੀ ਲਿਖਦੇ ਨੇ। ਦੀਪ ਸਿੰਘ ਚਕੋਹੀਏ ਦਾਣੇ ਚੱਬੇ ਨਾ ਜਾਹੇ, ਜਿਮ ਤਿਸ ਕੋ ਦਾੜੈ ਦਈ ਸੋ ਮੈਂ ਦੇਹੁ ਬਤਾਏ। ਚਕੋਹੀ ਪਿੰਡ ਜਿਹੜਾ ਹੈ ਉਹ ਜ਼ਿਲ੍ਹਾ ਲੁਧਿਆਣਾ ਦੇ ਖੰਨਾ ਬਲਾਕ ਵਿੱਚ ਮਲੇਰਕੋਟਲਾ ਖੰਨਾ ਰੋਡ ਤੋਂ ਦੋ ਕਿਲੋਮੀਟਰ ਦੂਰ ਤੇ ਹੈ। ਤੇ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਕਹਿੰਦੇ ਨੇ ਕਿ ਉਹਨਾਂ ਦਾ ਪਿੰਡ ਪਹੂਵਿੰਡ ਪਰਗਣਾ ਲਾਹੌਰ, ਭਾਵ ਕਿ ਹੁਣ ਦੇ ਅੰਮ੍ਰਿਤਸਰ ਵਿੱਚ ਹੈ। ਗਿਆਨੀ ਗਿਆਨ ਸਿੰਘ ਅਨੁਸਾਰ ਉਹਨਾਂ ਦਾ ਜਨਮ ਪਿੰਡ ਦਕੋਹਾ ਨੇੜੇ ਜਲੰਧਰ ਵਿਖੇ ਹੋਇਆ। ਮਿਸਲ ਸ਼ਹੀਦਨ ਕਾ ਸਰਦਾਰੈ, ਦੀਪ ਸਿੰਘ ਥਾ ਬਡੋ ਉਦਾਰੈ, ਨਿਕਟ ਜਲੰਧਰ ਗ੍ਰਾਮ ਦੁਕੋਹੇ, ਕੇਰ ਹੁਤੂ ਸੰਧੂ ਜੱਟ ਵੋਹੈ। ਇੱਕ ਹੋਰ ਥਾਂ ਗਿਆਨੀ ਗਿਆਨ ਸਿੰਘ ਜੀ ਪਹੂਵਿੰਡ ਜਲੰਧਰ ਪਾਸ ਵੀ ਲਿਖਦੇ ਨੇ, ਪਹਿਲੇ ਸੁਨੋ ਸ਼ਹੀਦਾਂ ਕੇਰੀ, ਜੋ ਗਿਣਤੀ ਮੈਂ ਅੱਬਲ ਟੇਰੀ, ਪੋਹੂ ਪਿੰਡ ਜਲੰਧਰ ਪਾਸ, ਦੀਪ ਸਿੰਘ ਸੰਧੂ ਜੱਟ ਖਾਸ, ਬਸਤੋ ਅੰਮ੍ਰਿਤ ਛਕ ਸਿੰਘ ਥੀਓ। ਇਸ ਤੋਂ ਉਪਰੰਤ ਗਿਆਨੀ ਗਿਆਨ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਪਿੰਡ ਪਹੁਵਿੰਡ ਅੰਮ੍ਰਿਤਸਰ ਦੇ ਦੱਸਦਾ ਹੈ ਤੇ ਸ਼ੁੱਧ ਸੁੱਧ ਸਿੰਘ ਨੂੰ ਪਿੰਡ ਦਕੋਹਾ ਜਲੰਧਰ ਦਾ ਵਸਨੀਕ ਦਰਸਾਉਂਦਾ ਹੈ। ਸੋ ਗਿਆਨੀ ਗਿਆਨ ਸਿੰਘ ਨੇ ਸਿੱਖ ਇਤਿਹਾਸ ਵਿਸਥਾਰਤ ਤੌਰ ਤੇ ਲਿਖਿਆ ਹੈ, ਜੋ ਕਿ ਸੈਂਕੜੇ ਪੰਨਿਆਂ ਤੇ ਆਧਾਰਿਤ ਹੈ, ਪਰ ਇਸੇ ਤਰ੍ਹਾਂ ਹੀ ਉਹ ਵਾਰ-ਵਾਰ ਆਪਣੇ ਬਿਆਨ ਬਦਲਦਾ ਹੈ ਤੇ ਇਤਿਹਾਸ ਨਾਲ ਖਿਲਵਾੜ ਕਰਦਾ ਹੈ। ਤੇ ਉਹ ਆਪ ਜੱਟ ਵੰਸ਼ ਦੇ ਦਲੌਤ ਗੋਤ ਨਾਲ ਸੰਬੰਧਿਤ ਸੀ ਤੇ ਪਿੰਡ ਕੈਂਬੋਵਾਲ ਦਾ ਰਹਿਣ ਵਾਲਾ ਸੀ। ਉਸਨੇ ਭਾਈ ਮਨੀ ਸਿੰਘ ਜੀ ਨੂੰ, ਜੋ ਕੰਬੋਜ ਵੰਸ਼ ਨਾਲ ਸੰਬੰਧਿਤ ਸਨ ਤੇ ਉਹਨਾਂ ਦੇ ਸਮਕਾਲੀ ਕੇਸਰ ਸਿੰਘ ਛਿੱਬਰ ਦੀ ਗਵਾਹੀ ਨੂੰ ਪਰੇ ਕਰਕੇ ਆਪਣਾ ਹੀ ਵੱਡਾ ਵਡੇਰਾ ਬਣਾ ਲਿਆ। ਗਿਆਨੀ ਠਾਕੁਰ ਸਿੰਘ ਨੇ ਆਪਣੀ ਪੁਸਤਕ ਸ੍ਰੀ ਗੁਰਦੁਆਰੇ ਦਰਸ਼ਨ, ਜੋ ਕਿ ਉੱਨੀ ਸੌ ਚੌਵੀ ਵਿੱਚ ਛਪੀ ਸੀ, ਉਸ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਪਿੰਡ ਪਹੁਵਿੰਡ ਲਿਖਿਆ ਹੈ। ਉਹਨਾਂ ਨੇ ਹੀ ਪਹਿਲੀ ਵਾਰ ਉਹਨਾਂ ਦੀ ਜਨਮ ਮਿਤੀ ਚੌਦਾਂ ਮਾਘ ਸੰਮਤ ਸਤਾਰਾਂ ਸੌ ਉਨਤਾਲੀ ਬਿਕਰਮੀ ਦੱਸੀ ਹੈ। ਗਿਆਨੀ ਸੋਹਣ ਸਿੰਘ ਸੀਤਲ ਨੇ ਸ਼ਹੀਦੀ ਬਾਬਾ ਦੀਪ ਸਿੰਘ ਵਿੱਚ ਇਹਨਾਂ ਦਾ ਜਨਮ ਪਿੰਡ ਪਹੁਵਿੰਡ ਹੀ ਲਿਖਿਆ ਹੈ। ਮਹਿੰਦਰ ਮੂਰਤੀ ਨੇ ਆਪਣੀ ਪੁਸਤਕ ਤੇਗ ਦੇ ਧਨੀ, ਜੋ ਕਿ ਉੱਨੀ ਸੌ ਉਣੰਜਾ ਵਿੱਚ ਛਪੀ, ਉਸ ਵਿੱਚ ਲਿਖਿਆ ਹੈ ਕਿ ਆਪ ਦਾ ਅਸਲੀ ਪਿੰਡ ਗੁਰਮ, ਜ਼ਿਲ੍ਹਾ ਲੁਧਿਆਣਾ ਇਤਿਹਾਸ ਖੋਜੀਆਂ ਨੇ ਮੰਨਿਆ ਹੈ। ਪਹੁਵਿੰਡ ਆਪ ਦਾ ਨਾਨਕਾ ਨਗਰ ਸੀ। ਬਾਬਾ ਜੀ ਬਚਪਨ ਤੋਂ ਹੀ ਨਾਨਕੇ ਰਹੇ ਤੇ ਨਾਨਕੀ ਢੇਰੀ ਦੇ ਵਾਰਸ ਬਣੇ, ਇਸ ਲਈ ਲੇਖਕ ਆਪ ਨੂੰ ਪਹੁਵਿੰਡ ਦਾ ਲਿਖਦੇ ਹਨ। ਇੱਕ ਹੋਰ ਲੇਖਕ ਜਿਹੜੇ ਨੇ ਰਣਧੀਰ ਸਿੰਘ ਸੰਭਲ, ਉਹਨਾਂ ਨੇ ਆਪਣੀ ਪੁਸਤਕ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਵਿੱਚ ਬਾਬਾ ਜੀ ਦਾ ਜਨਮ ਸਥਾਨ ਪਿੰਡ ਪਹੁਵਿੰਡ ਦਾ ਹੀ ਲਿਖਿਆ ਹੈ। ਪਰ ਉਹਨਾਂ ਦੀ ਹੀ ਇਸੇ ਪੁਸਤਕ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ ਪ੍ਰਿੰਸੀਪਲ ਗੁਰਦਿਆਲ ਸਿੰਘ ਦੀ ਲਿਖਤ ਨਿਰਮਲ ਉਦੇਸ਼ ਦੇ ਪੰਨਾ ਪੰਜ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਗੁਰਮ ਵਿਖੇ ਹੋਇਆ। ਇਹਨਾਂ ਦੇ ਪਿਤਾ ਭਾਈ ਭਗਤਾ ਜੀ ਪਿੰਡ ਅਲਾਪੁਰ ਪਠਾਣਾਂ ਨਾਲ ਜੰਗ ਕਰਦੇ ਸ਼ਹਾਦਤ ਪਾ ਗਏ ਸਨ ਤੇ ਉਸ ਸਮੇਂ ਬਾਬਾ ਜੀ ਦੀ ਉਮਰ ਪੰਜ ਸਾਲ ਦੀ ਸੀ। ਆਪ ਜੀ ਦੀ ਮਾਤਾ ਆਪ ਨੂੰ ਆਪਣੇ ਪੇਕੇ ਪਿੰਡ ਪਹੁ ਵਿੱਚ ਲੈ ਆਈ ਸੀ। ਬਚਪਨ ਉੱਥੇ ਹੀ ਗੁਜ਼ਰਿਆ। ਇਸੇ ਕਰਕੇ ਪੁਰਾਤਨ ਤੇ ਅੱਜ ਦੇ ਯੁੱਗ ਦੇ ਲਿਖਾਰੀਆਂ ਨੇ ਇਹਨਾਂ ਦਾ ਜਨਮ ਸਥਾਨ ਪਹੁਵਿੰਡ ਲਿਖਿਆ ਹੈ। ਬਾਬਾ ਦੀਪ ਸਿੰਘ ਜੀ ਦਾ ਗੋਤ ਸੰਧੂ ਲਿਖਣ ਵਾਲੇ ਗਿਆਨੀ ਗਿਆਨ ਸਿੰਘ, ਗਿਆਨੀ ਠਾਕੁਰ ਸਿੰਘ ਤੇ ਸੋਹਣ ਸਿੰਘ ਸੀਤਲ ਹਨ ਤੇ ਭਾਈ ਕਾਹਨ ਸਿੰਘ ਨਾਭਾ ਗੋਤ ਖਰਾ ਦੱਸਦੇ ਨੇ। ਰਤਨ ਸਿੰਘ ਭੰਗੂ ਗੋਤ ਨਹੀਂ ਲਿਖਦੇ ਤੇ ਨਾ ਹੀ ਜਨਮ ਸਥਾਨ ਲਿਖਦੇ ਨੇ। ਮੋਹਿੰਦਰ ਮੂਰਤੀ ਤੇ ਪ੍ਰਿੰਸੀਪਲ ਗੁਰਦਿਆਲ ਸਿੰਘ ਜਨਮ ਪਿੰਡ ਗੁਰਲ, ਜ਼ਿਲ੍ਹਾ ਲੁਧਿਆਣਾ ਦੱਸਦੇ ਨੇ। ਉਹਨਾਂ ਦਾ ਗੋਤ ਗੁਰਮ ਵੀ ਹੋ ਸਕਦਾ ਹੈ, ਕਿਉਂਕਿ ਜੱਟਾਂ ਦਾ ਇੱਕ ਗੋਤ ਗੁਰਮ ਵੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਬਾਬਾ ਜੀ ਮਜ਼੍ਹਬੀ ਸਿੰਘ ਸਨ। ਅਜਿਹਾ ਹੀ ਵਿਚਾਰ doctor Swaran Singh I A S retired commissioner Jalandhar ਦਾ ਹੈ। ਸੰਧੂ ਗੋਤ ਮਜ਼੍ਹਬੀ ਸਿੰਘਾਂ ਦਾ ਵੀ ਹੈ ਤੇ ਗਿਆਨੀ ਠਾਕੁਰ ਸਿੰਘ ਅਨੁਸਾਰ ਬਾਬਾ ਜੀ ਦੇ ਪਿਤਾ ਜੀ ਦਾ ਨਾਂ ਭਗਤਾ ਤੇ ਮਾਤਾ ਜੀ ਦਾ ਨਾਂ ਜਿਊਣੀ ਜੀ ਸੀ ਤੇ ਸਾਰੇ ਹੀ ਲੇਖਕਾਂ ਨੇ ਇਹਨਾਂ ਦਾ ਅਨੁਸਰਣ ਕੀਤਾ ਤੇ ਉਹਨਾਂ ਦਾ ਬਚਪਨ ਦਾ ਨਾਮ ਜਿਹੜਾ ਹੈ ਉਹ ਦੀਪਾ ਦੱਸਿਆ ਜਾਂਦਾ ਹੈ। ਸੋ ਇਹ ਤਾਂ ਹੋ ਗਈ ਜੀ ਉਹਨਾਂ ਦੀ ਗੱਲ ਉਹਨਾਂ ਦੇ ਬਚਪਨ ਬਾਰੇ ਜਾਂ ਜਨਮ ਸਥਾਨ ਬਾਰੇ। ਫਿਰ ਇਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਛੋਟੇ ਹੁੰਦਿਆਂ ਹੀ ਗੁਰਮੁਖੀ ਪੜ੍ਹੀ ਤੇ ਗੁਰਬਾਣੀ ਦਾ ਪਾਠ ਕਰਨਾ ਸਿੱਖਿਆ, ਖੇਤੀ ਵੀ ਕੀਤੀ ਤੇ ਉਸ ਵੇਲੇ ਦੀ ਲੋੜ ਅਨੁਸਾਰ ਤਲਵਾਰ ਚਲਾਉਣ, ਨੇਜ਼ਾ ਸੁੱਟਣ ਤੇ ਘੋੜਸਵਾਰੀ ਦਾ ਵੀ ਅਭਿਆਸ ਕੀਤਾ।
ਸਰੀਰਕ ਤੌਰ ਤੇ ਉਹ ਚੰਗੇ ਕੱਦ ਕਾਠ ਤੇ ਪ੍ਰਭਾਵਸ਼ਾਲੀ ਵਿਅਕਤਿਤਵ ਦੇ ਮਾਲਕ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਦੇ ਅਵਸਰ ਤੇ ਖਾਲਸਾ ਪੰਥ ਦੀ ਜੋ ਚਮਤਕਾਰੀ ਸਿਰਜਣਾ ਕੀਤੀ, ਉਸ ਦੀ ਚਰਚਾ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਹੋਣ ਲੱਗ ਪਈ ਸੀ ਤੇ ਸਿੱਖ ਜਨਤਾ ਅੰਮ੍ਰਿਤ ਛਕਣ ਲਈ ਅਨੰਦਪੁਰ ਵੱਲ ਧੜਾ ਧੜ ਆ ਰਹੀ ਸੀ। ਲੋਕ ਗੁਰੂ ਜੀ ਦੇ ਹੱਥੋਂ ਅੰਮ੍ਰਿਤ ਛਕ ਕੇ ਉਹਨਾਂ ਦੇ ਵਿਚਾਰਾਂ ਨੂੰ ਪਿੰਡਾਂ ਵਿੱਚ ਲੋਕਾਂ ਸਾਹਮਣੇ ਰੱਖਦੇ ਸਨ ਤੇ ਗੁਰੂ ਜੀ ਦੇ ਇਸ ਇਨਕਲਾਬੀ ਕਦਮ ਤੇ ਪੰਜਾਬ ਦੇ ਵਾਯੂਮੰਡਲ ਵਿੱਚ ਇੱਕ ਕ੍ਰਾਂਤੀ ਵੇਖਣ ਨੂੰ ਮਿਲ ਰਹੀ ਸੀ। ਜਾਤ ਪਾਤ, ਵਰਣ, ਰੰਗ ਭੇਦ ਤੇ ਊਚ ਨੀਚ ਦੇ ਵਿਰੁੱਧ ਇੱਕ ਵੱਡੀ ਬਗਾਵਤ ਹੋ ਗਈ ਸੀ। ਬਰਾਬਰਤਾ ਦਾ ਅਹਿਸਾਸ ਜਾਗਿਆ। ਅੰਮ੍ਰਿਤ ਛਕਣ ਵਾਲਿਆਂ ਦੀ ਕਤਾਰ ਲੱਗ ਗਈ। ਲੋਕ ਸੰਤ ਬਣ ਰਹੇ ਸਨ ਤੇ ਨਾਲ ਹੀ ਸਿਪਾਹੀ ਵੀ। ਨਵੀਂ ਸੱਭਿਅਤਾ ਨੇ ਅਨੰਦਪੁਰ ਵਿੱਚ ਜਨਮ ਲੈ ਲਿਆ ਤੇ ਗੁਰੂ ਗੋਬਿੰਦ ਸਿੰਘ ਜੀ ਮਰਦ ਅਗੰਮੜੇ ਵਰਿਆਮ ਅਕੇਲੇ ਨੇ ਲਿਤਾੜੇ ਹੋਏ, ਨਿਥਾਵੇਂ ਤੇ ਦਬਾਇਆਂ ਹੋਇਆਂ ਨੂੰ ਚੁੱਕ ਛਾਤੀ ਨਾਲ ਲਗਾ ਕੇ ਗੁਰੂ ਕਾ ਬੇਟਾ ਆਖਿਆ। ਕਵੀ ਸੈਨਾਪਤ, ਜਿਹੜੇ ਕਿ ਗੁਰੂ ਜੀ ਦੇ ਸਮਕਾਲੀ ਤੇ ਦਰਬਾਰੀ ਕਵੀ ਸਨ, ਉਹ ਲਿਖਦੇ ਨੇ ਕਿ ਗੁਰੂ ਜੀ ਐਸੇ ਲੋਕਾਂ ਦੀ ਸੰਸਥਾ ਬਣਾਉਣਾ ਚਾਹੁੰਦੇ ਸਨ ਜਿਹੜੇ ਰਣਭੂਮੀ ਵਿੱਚ ਦੁਸ਼ਮਣ ਵਿਰੁੱਧ ਨਿਡਰਤਾ ਨਾਲ ਲੜ ਸਕਣ। ਤੇ ਇਸੇ ਤਬਦੀਲੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਔਰੰਗਜ਼ੇਬ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਗੁਰੂ ਜੀ ਤੇ ਨਿਗਾਹ ਰੱਖਣ ਲਈ ਕਹਿ ਦਿੱਤਾ। ਅੰਮ੍ਰਿਤਧਾਰੀ ਸਿੰਘ ਪਿੰਡਾਂ ਵਿੱਚ ਹੋਰ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਖਾਲਸਾ ਰੂਪ ਦੇ ਰਹੇ ਸਨ ਤੇ ਖਾਲਸਾ ਪੰਥ ਨੂੰ ਕਿਹਾ ਜਾਂਦਾ ਸੀ ਕਿ ਉਹ ਪੂਰਨ ਸ਼ਸਤਰਧਾਰੀ ਹੋ ਕੇ ਅਨੰਦਪੁਰ ਆਵੇ, ਕਿਉਂਕਿ ਮੁਗਲ ਅਹਿਲਕਾਰ ਸਿੱਖਾਂ ਨੂੰ ਰਸਤੇ ਵਿੱਚ ਰੋਕਦੇ ਸਨ ਤੇ ਤੰਗ ਕਰਦੇ ਸਨ। ਜਦ ਦੀਪੇ ਨੇ ਗੁਰੂ ਜੀ ਦੇ ਇਸ ਕਰਤੱਬ ਬਾਰੇ ਸਿੱਖਾਂ ਤੋਂ ਸੁਣਿਆ ਤਾਂ ਤੁਰੰਤ ਹੀ ਅੰਮ੍ਰਿਤ ਛਕਣ ਲਈ ਅਨੰਦਪੁਰ ਜਾਣ ਲਈ ਤਿਆਰ ਹੋ ਪਏ। ਮਾਤਾ ਪਿਤਾ ਨੂੰ ਨਾਲ ਲੈ ਕੇ ਉਹ ਗੁਰੂ ਚਰਨਾਂ ਵਿੱਚ ਜਾ ਪਹੁੰਚੇ ਤੇ ਸੰਨ ਸਤਾਰਾਂ ਸੌ ਵਿੱਚ ਅੰਮ੍ਰਿਤ ਛਕਣ ਵੇਲੇ ਬਾਬਾ ਦੀਪ ਸਿੰਘ ਜੀ ਦੀ ਉਮਰ ਅਠਾਰਾਂ ਸਾਲ ਤੋਂ ਕੁਝ ਹੀ ਉੱਪਰ ਸੀ। ਗੁਰੂ ਜੀ ਨੇ ਦੀਪਾ ਦਾ ਨਾਂ ਦੀਪ ਸਿੰਘ ਰੱਖਿਆ। ਗੁਰੂ ਜੀ ਨੇ ਉਹਨਾਂ ਨੂੰ ਕੁਝ ਸਮਾਂ ਅਨੰਦਪੁਰ ਵਿੱਚ ਰਹਿਣ ਲਈ ਕਿਹਾ ਤੇ ਇੱਥੇ ਰਹਿ ਕੇ ਗੁਰੂ ਜੀ ਕੇ ਲੰਗਰ ਦੀ, ਗੁਰਬਾਣੀ ਦੇ ਪਾਠ ਤੇ ਛੋਟੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਉਣਾ ਤੇ ਅਰਥ ਸਮਝਾਉਣ ਦੀ ਸੇਵਾ ਕਰਦੇ ਰਹੇ। ਸੇਵਾ ਸਿਮਰਨ ਦੇ ਸਾਥ-ਸਾਥ ਆਪ ਜੀ ਨੂੰ ਸਤਿਗੁਰੂ ਜੀ ਨੇ ਗੁਰਮੁਖੀ, ਅਰਬੀ ਤੇ ਫਾਰਸੀ ਭਾਸ਼ਾ ਦੀ ਪੜ੍ਹਾਈ ਦੁਆਰਾ ਸਿੱਖਿਆ ਦਿਵਾ ਕੇ ਚੰਗਾ ਵਿਦਵਾਨ ਤੇ ਨਿਪੁੰਨ ਬਣਾ ਦਿੱਤਾ। ਥੋੜ੍ਹੇ ਸਮੇਂ ਵਿੱਚ ਹੀ ਆਪ ਜੀ ਸ਼ਸਤਰ ਤੇ ਸ਼ਾਸਤਰ ਵਿੱਦਿਆ ਦੇ ਮਾਹਰ ਹੋ ਗਏ ਸਨ। ਗੁਰੂ ਕੇ ਸਿੰਘਾਂ ਨਾਲ ਮਿਲ ਕੇ ਸਰੀਰਕ ਕਸਰਤ ਵੀ ਕਰਦੇ ਤੇ ਘੋੜਸਵਾਰੀ ਤੇ ਸ਼ਸਤਰ ਚਲਾਉਣ ਵਿੱਚ ਜੁਟੇ ਰਹਿੰਦੇ। ਡਾਕਟਰ ਸਤਿੰਦਰਪਾਲ ਸਿੰਘ ਲਖਨਊ ਲਿਖਦੇ ਨੇ ਕਿ ਬਾਬਾ ਦੀਪ ਸਿੰਘ ਜੀ ਗਿਣੇ ਚੁਣੇ ਵਡਭਾਗੀ ਸਿੱਖ ਨਾਇਕਾਂ ਵਿੱਚ ਸ਼ੁਮਾਰ ਹਨ, ਜਿਨ੍ਹਾਂ ਨੂੰ ਆਪਣੇ ਜੀਵਨ ਵਿੱਚ ਗੁਰੂ, ਗੁਰਸ਼ਬਦ ਤੇ ਗੁਰੂ ਘਰ ਤਿੰਨਾਂ ਦੀ ਸੇਵਾ ਦਾ ਦੁਰਲੱਭ ਅਵਸਰ ਮਿਲਿਆ।
ਇਸ ਸੇਵਾ ਨੂੰ ਇੰਨੀ ਉੱਚੀ ਸੁੱਚੀ ਭਾਵਨਾ, ਸਮਰਪਣ ਤੇ ਸਿਦਕ ਨਾਲ ਨਿਭਾਇਆ ਕਿ ਸੁਨਹਿਰੀ ਇਤਿਹਾਸ ਰਚਿਆ ਗਿਆ। ਗੁਰੂ ਸ਼ਬਦ ਨੂੰ ਧਾਰਨ ਕਰਨ ਵਾਲੇ, ਗੁਰੂ ਦੇ ਮਾਰਗ ਤੇ ਚੱਲਣ ਵਾਲੇ ਲੱਖਾਂ ਕਰੋੜਾਂ ਦੀ ਤਾਦਾਦ 'ਚ ਹਨ। ਗੁਰੂ ਜੀ ਦੀ ਵਡਿਆਈ ਦੀ ਅੰਤਰ ਦ੍ਰਿਸ਼ਟੀ ਕਿਸੇ ਨੂੰ ਹੀ ਮਿਲਦੀ ਹੈ। ਅਨੰਦਪੁਰ ਵਿੱਚ ਰਹਿ ਕੇ ਭਾਈ ਮਨੀ ਸਿੰਘ ਵਰਗੇ ਮਹਾਨ ਵਿਦਵਾਨ ਪਾਸੋਂ ਗੁਰਬਾਣੀ ਦਾ ਗਿਆਨ ਹਾਸਲ ਕੀਤਾ ਤੇ ਨਾਲ ਦੀ ਨਾਲ ਸ਼ਸਤਰ ਯੁੱਧ ਵਿੱਚ ਪ੍ਰਬੀਨਤਾ ਹਾਸਲ ਕੀਤੀ। ਇਉਂ ਲੱਗਦਾ ਹੈ ਕਿ ਗੁਰੂ ਸਾਹਿਬ ਦੇ ਆਖਰੀ ਵਾਰ ਇੱਕੀ ਦਸੰਬਰ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਛੱਡਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਕੁਝ ਸਮਾਂ ਪਹਿਲਾਂ ਆਪਣੇ ਪਿੰਡ ਚਲੇ ਗਏ ਸਨ। ਜੇ ਉਹ ਇਸ ਸਮੇਂ ਗੁਰੂ ਜੀ ਪਾਸ ਹੁੰਦੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਕੰਮ ਨਿਭਾਉਣ ਵਿੱਚ ਜ਼ਰੂਰ ਲੱਗਦੀ। ਫਿਰ ਵੀ ਆਪ ਚਾਰ ਸਾਲ ਤੋਂ ਉੱਪਰ ਗੁਰੂ ਜੀ ਦੀ ਸੇਵਾ ਵਿੱਚ ਰਹੇ। ਮੁਕਤਸਰ ਦੀ ਜੰਗ ਤੋਂ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਕਈ ਪਿੰਡਾਂ ਵਿੱਚੋਂ ਹੁੰਦੇ ਹੋਏ ਪਿੰਡ ਸਾਬੋ ਕੀ ਤਲਵੰਡੀ ਪਹੁੰਚੇ। ਉਹਨਾਂ ਨੂੰ ਇਸ ਪਿੰਡ ਵਿੱਚ ਇੱਕ ਥਾਂ ਬਹੁਤ ਜਚ ਗਈ, ਜਿੱਥੇ ਉਹਨਾਂ ਨੇ ਆਪਣਾ ਡੇਰਾ ਲਾ ਲਿਆ। ਇੱਥੇ ਕੁਝ ਚਿਰ ਰਹਿਣ ਕਰਕੇ ਇਸ ਦਾ ਨਾਂ ਦਮਦਮਾ ਪੈ ਗਿਆ। ਸਮਾਂ ਪਾ ਕੇ ਇਸ ਥਾਂ ਦਾ ਨਾਂ ਦਮਦਮਾ ਸਾਹਿਬ ਪ੍ਰਸਿੱਧ ਹੋ ਗਿਆ, ਜਿਹੜਾ ਕਿ ਵਰਤਮਾਨ ਸਮੇਂ ਸਿੱਖ ਪੰਥ ਦਾ ਪੰਜਵਾਂ ਤਖਤ ਅਖਵਾਉਂਦਾ ਹੈ, ਜਿਸ ਦਾ ਐਲਾਨ ਸ਼੍ਰੋਮਣੀ ਕਮ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨੇ ਆਪਣੇ ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਦੇ ਇੱਕ ਮਤੇ ਵਿੱਚ ਕੀਤਾ ਸੀ। ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਇਸ ਖੇਤਰ ਦੇ ਇੱਕ ਵਿਅਕਤੀ ਡੱਲੇ ਸਿੰਘ ਦਾ ਪ੍ਰੇਮ ਵੇਖ ਕੇ ਕਲਗੀਧਰ ਜੀ ਇੱਥੇ ਕਰੀਬ ਸਾਢੇ ਨੌ ਮਹੀਨੇ ਨਿਵਾਸ ਕੀਤਾ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਇਸ ਥਾਂ ਸੁਆਮੀ ਦਾ ਦਰਸ਼ਨ ਕਰਨ ਆਏ। ਦਸ਼ਮੇਸ਼ ਨੇ ਇਸੇ ਥਾਂ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਲਿਖਵਾਇਆ। ਇਸ ਦਰਬਾਰ ਦੀ ਸੇਵਾ ਪੰਥ ਨੇ ਬਾਬਾ ਦੀਪ ਸਿੰਘ ਸ਼ਹੀਦ ਦੇ ਸਪੁਰਦ ਕੀਤੀ, ਜੋ ਹੁਣ ਉਸ ਦੀ ਵੰਸ਼ ਦੇ ਰਈਸ ਸ਼ਹਜ਼ਾਦਪੁਰ ਦੇ ਹੱਥ ਹੈ। ਇੱਥੇ ਵੱਡੇ ਗੁਰਦੁਆਰੇ ਦੇ ਨਾਲ ਇੱਕ ਗੁਰਦੁਆਰਾ ਲਿਖਣਸਰ ਹੈ। ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਕਲਗੀਧਰ ਇੱਥੇ ਲਿਖਣਾ ਘੜ ਕੇ ਫਰਮਾਇਆ ਕਰਦੇ ਸਨ, ਇਹ ਵਿੱਦਿਆ ਦੀ ਟਕਸਾਲ ਹੋਵੇਗੀ। ਯਥਾ ਡੱਲਾ ਜਬੈ ਹਜੂਰ ਤਟ ਆਵੈ ਦਰਸ਼ਨ ਕਾਜ, ਹਾਥ ਜੋੜ ਸਿਰ ਨਿਆਈ ਕੈ ਕਹੈ ਗਰੀਬ ਨਿਵਾਜ। ਕਿਹ ਕਾਰਨ ਲੇਖਨ ਗੜ ਡਾਰੋ, ਲਿਖਤ ਪੜਤ ਨਹਿ ਕੋਇ ਨਿਹਾਰੋ। ਯੋਹੀ ਜਾਵਤ ਕਲਮ ਅਕਾਜਾ, ਡੱਲਾ ਕਹੈ ਗਰੀਬ ਨਿਵਾਜਾ। ਸੁਨ ਸ੍ਰੀ ਮੁਖ ਸੋ ਬੈਨ ਬਖਾਨੇ, ਡੱਲਾ ਤੂੰ ਯਹ ਬਾਤ ਨਾ ਜਾਣੈ। ਯੇ ਹੈ ਪ੍ਰਗਟ ਹਮਾਰੀ ਕਾਸੀ, ਪੜ ਹੈ ਯਹ ਢੋਰ ਮਤ ਨਾਸੀ। ਤਿਨ ਕੇ ਕਾਰਨ ਕਲਮ ਗੱਡ, ਦੇਤ ਪ੍ਰਗਟ ਹਮ ਡਾਰ। ਸਿੱਖਾ ਸਖਾ ਯਹਾਂ ਪੜਹਿ ਗੈ, ਹਮਰੇ ਕਈ ਹਜ਼ਾਰ।
ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਭਾਈ ਮਨੀ ਸਿੰਘ ਜੀ ਤੋਂ ਲਿਖਵਾਉਂਦਿਆਂ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਵੀ ਜਗ੍ਹਾ ਦਿੱਤੀ ਤੇ ਅੰਤਿਮ ਰੂਪ ਦਿੰਦਿਆਂ ਬਾਬਾ ਦੀਪ ਸਿੰਘ ਜੀ ਨੇ ਵੀ ਸਹਾਇਤਾ ਕੀਤੀ, ਜਿਨ੍ਹਾਂ ਨੂੰ ਇੱਕ ਸਿੰਘ ਭਾਈ ਸ਼ੇਰ ਸਿੰਘ ਨੂੰ ਪਹੁਵਿੰਡ ਭੇਜ ਕੇ ਬੁਲਾ ਲਿਆ ਗਿਆ ਸੀ। ਦੀਪ ਸਿੰਘ ਕਲਮਾਂ, ਸਿਆਹੀ ਤੇ ਕਾਗਜ਼ ਆਦਿ ਤਿਆਰ ਕਰਦੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਨਵੀਂ ਬੀੜ ਤਿਆਰ ਹੋ ਗਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਬੀੜ ਨੂੰ ਦਮਦਮੇ ਸਾਹਿਬ ਵਾਲੀ ਬੀੜ ਕਿਹਾ ਜਾਂਦਾ ਹੈ, ਜੋ ਖਾਲਸਾ ਪੰਥ ਦੇ ਵਿਸ਼ਵ ਭਰ ਦੇ ਗੁਰਦੁਆਰਿਆਂ ਵਿੱਚ ਸੁਸ਼ੋਭਿਤ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਦੀ ਗੁਰਮੁਖੀ ਦੀ ਲਿਖਾਈ ਤੇ ਅੱਖਰਾਂ ਦੀ ਬਣਾਵਟ ਬਹੁਤ ਸੁੰਦਰ ਸੀ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਹੱਥ ਲਿਖਤ ਚਾਰ ਬੀੜਾਂ ਤਿਆਰ ਕਰਨ ਲਈ ਕਿਹਾ। ਦਮਦਮਾ ਸਾਹਿਬ ਰਹਿ ਕੇ ਉਹਨਾਂ ਦਮਦਮੀ ਬੀੜ ਦੇ ਚਾਰ ਉਤਾਰੇ ਕੀਤੇ, ਜਿਨ੍ਹਾਂ ਨੂੰ ਚਾਰ ਤਖਤਾਂ ਤੇ ਸੁਸ਼ੋਭਿਤ ਕਰਨ ਲਈ ਭੇਜਿਆ। ਇਹ ਕਾਰਜ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵਿੱਚ ਸੰਪੂਰਨ ਕੀਤਾ ਤੇ ਇਸ ਉੱਪਰ ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਛੱਬੀ ਈਸਵੀ ਤੱਕ ਦਾ ਸਮਾਂ ਲੱਗਾ। ਬਾਬਾ ਦੀਪ ਸਿੰਘ ਜੀ ਮਹਾਨ ਵਿਦਵਾਨ, ਪੰਜਾਬੀ ਦੇ ਉੱਘੇ ਲਿਖਾਰੀ ਸਨ ਤੇ ਅਰਬੀ ਫਾਰਸੀ ਦੇ ਵੀ ਮਹਾਨ ਫਿਲਾਸਫਰ ਸਨ। ਆਪ ਬਹੁਤ ਸਾਰੀਆਂ ਭਾਸ਼ਾਵਾਂ ਜਾਣਦੇ ਸਨ। ਆਪ ਜੀ ਨੇ ਲਗਾਤਾਰ ਸਖਤ ਮਿਹਨਤ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਰਬੀ ਭਾਸ਼ਾ ਵਿੱਚ ਤਰਜਮਾ ਤਿਆਰ ਕੀਤਾ। ਇਹ ਪਵਿੱਤਰ ਬੀੜ ਈਰਾਨੀ ਵਿਦਵਾਨ ਸਰਦਾਰ ਕਿਰਪਾਲ ਸਿੰਘ ਜੀ ਦੇ ਕਥਨ ਅਨੁਸਾਰ ਅੱਜ ਕੱਲ੍ਹ ਬਗਦਾਦ ਯੂਨੀਵਰਸਿਟੀ ਵਿੱਚ ਸੰਭਾਲ ਕੇ ਰੱਖੀ ਹੋਈ ਹੈ। ਬਾਬਾ ਦੀਪ ਸਿੰਘ ਜੀ ਨੇ ਗੁਰਬਾਣੀ ਦਾ ਸ਼ੁੱਧ ਪਾਠ, ਗੁਰਬਾਣੀ ਦੀ ਵਿਆਖਿਆ, ਵਿਆਕਰਨ ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਜ਼ਿੰਮਾ ਸੰਭਾਲਿਆ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਨੇ ਕਿ ਬਾਬਾ ਦੀਪ ਸਿੰਘ ਜੀ ਨੂੰ ਪੰਥ ਦੇ ਦਮਦਮਾ ਸਾਹਿਬ, ਤਲਵੰਡੀ ਸਾਬੋ ਦੇ ਗੁਰਧਾਮਾਂ ਦੀ ਮਹੰਤੀ ਦਿੱਤੀ ਗਈ ਸੀ। ਸੋ ਇਹ ਸੀ ਜੀ ਬਾਬਾ ਦੀਪ ਸਿੰਘ ਜੀ ਦਾ ਮੁੱਢਲਾ ਜੀਵਨ ਤੇ ਉਹਨਾਂ ਦਾ ਤਲਵੰਡੀ ਸਾਬੋ ਪਹੁੰਚਣਾ, ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਰਹਿਣਾ ਤੇ ਕਿਸ ਤਰ੍ਹਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਲਿਖੀਆਂ। ਕੱਲ੍ਹ ਵਾਲੀ ਵੀਡੀਓ ਵਿੱਚ ਇਹ ਸਰਵਣ ਕਰਾਵਾਂਗੇ ਜੀ ਕਿ ਕਿਵੇਂ ਔਰੰਗਜ਼ੇਬ ਦੀ ਮੌਤ ਹੁੰਦੀ ਹੈ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਮੁਲਾਕਾਤ ਬਾਬਾ ਬੰਦਾ ਸਿੰਘ ਬਹਾਦਰ ਨਾਲ ਹੁੰਦੀ ਹੈ ਤੇ ਉਸ ਤੋਂ ਅੱਗੇ ਦਾ ਇਤਿਹਾਸ ਵੀ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਵਿੱਚ ਸਰਵਣ ਕਰਾਇਆ ਜਾਵੇਗਾ ਜੀ। ਬਣੇ ਰਹੋ ਇਸ ਸੀਰੀਜ਼ ਦੇ ਨਾਲ ਅਤੇ ਜਾਣੋ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਬਾਰੇ ਤੇ ਉਹਨਾਂ ਦੇ ਸਮਕਾਲੀ ਇਤਿਹਾਸ ਬਾਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਆਪ ਸੰਗਤ ਬਖਸ਼ਣਹਾਰ ਹੋ ਜੀ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਅਤੇ ਇਸ ਤਰ੍ਹਾਂ ਹੀ ਆਪਣੇ ਚੈਨਲ ਦੇ ਮਾਧਿਅਮ ਤੋਂ ਤੁਹਾਨੂੰ ਸਭ ਸੰਗਤ ਨੂੰ ਇਤਿਹਾਸ ਨਾਲ ਜਾਣੂ ਕਰਵਾਉਂਦੇ ਰਹੀਏ ਜੀ। ਆਓ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।